ਹਰ ਹਰ ਮਹਾਦੇਵ ਜੀ। ਅੱਜ ਨਿਊ ਈਰਾ ਸੁਸਾਇਟੀ ਪਠਾਨਕੋਟ ਨੇ ਕੀਤਾ ਆਦਰਸ਼ ਬਿਰਧ ਆਸ਼ਰਮ ਝਾਖੋਲਾੜੀ ਪਠਾਨਕੋਟ ਦਾ ਦੌਰਾ। ਸੋ ਇੱਥੇ ਆ ਕੇ ਆਈ ਹੋਈ ਸਾਰੀ ਹੀ ਟੀਮ ਨੇ ਬਜ਼ੁਰਗਾਂ ਨਾਲ ਦੁੱਖ ਸਾਂਝੇ ਕੀਤੇ, ਉਹਨਾਂ ਦਾ ਹਾਲ ਚਾਲ ਜਾਣਿਆ। ਸੋ ਆਸ਼ਰਮ ਪ੍ਰਬੰਧਕ ਮੈਡਮ ਸੁਪਰਡੈਂਟ ਅੰਜਲੀ ਸ਼ਰਮਾ ਜੀ ਨੇ ਇੱਥੇ ਰਹਿ ਰਹੇ ਬਿਰਧ ਮਾਤਾ ਪਿਤਾ ਦਾ ਹਾਲ ਉਹਨਾਂ ਨੂੰ ਦੱਸਿਆ, ਉਹਨਾਂ ਨਾਲ ਗੱਲਬਾਤ ਕੀਤੀ ਅਤੇ ਦੱਸਿਆ ਕਿ ਬਿਰਧ ਘਰ ਵਿੱਚ ਮਾਤਾ ਔਰ ਬਿਰਧ ਪਿਤਾ ਕਿਵੇਂ ਆਪਣਾ ਸਮਾਂ ਬਤੀਤ ਕਰਦੇ ਸਨ, ਕਿਵੇਂ ਉਹ ਇੱਥੇ ਆਪਣਾ ਮਨੋਰੰਜਨ ਕਰਦੇ ਸਨ ਔਰ ਕਿਵੇਂ ਇੱਥੇ ਇੱਥੋਂ ਦਾ ਰਹਿਣ ਸਹਿਣ ਕਿਵੇਂ ਦਾ ਹੈ। ਸੋ ਸਾਰੀ ਗੱਲਬਾਤ ਕਰਦੇ ਹੋਏ ਆਈ ਹੋਈ ਟੀਮ ਨੇ ਵੀ ਬਜ਼ੁਰਗਾਂ ਦੇ ਨਾਲ ਦੁੱਖ ਸਾਂਝੇ ਕੀਤੇ, ਉਹਨਾਂ ਦਾ ਹਾਲ ਚਾਲ ਜਾਣਿਆ ਅਤੇ ਕਿਹਾ ਕਿ ਅਸੀਂ ਹੁਣ ਇੱਥੇ ਆਪ ਜੀ ਦੇ ਕੋਲ ਮਿਲਣ ਲਈ ਆਉਂਦੇ ਹੀ ਰਵਾਂਗੇ। ਡਾਕਟਰ ਮੀਨਾਕਸ਼ੀ ਸਲਹੋਤਰਾ ਜੀ ਨੇ ਵੀ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਜਦੋਂ ਵੀ ਤੁਹਾਨੂੰ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਤੁਹਾਡੀ ਜ਼ਰੂਰ ਸਹਾਇਤਾ ਕਰਾਂਗੇ। ਮੈਂ ਪਠਾਨਕੋਟ ਤੋਂ ਡਾਕਟਰ ਹਾਂ, ਅਗਰ ਕੋਸ਼ਿਸ਼ ਕਰਾਂਗੀ ਜਿੱਥੋਂ ਤੱਕ ਹੋਏਗਾ ਤੁਹਾਡੀ ਸੇਵਾ ਵਿੱਚ ਜ਼ਰੂਰ ਯੋਗਦਾਨ ਦੇਵਾਂਗੇ। ਸੋ ਇਸੇ ਤਰ੍ਹਾਂ ਹੀ ਆਏ ਹੋਏ ਟੀਮ ਮੈਂਬਰਸ ਵੱਖ-ਵੱਖ ਨੇ ਆ ਕੇ ਆਪਣੇ ਆਪਣੇ ਤਰੀਕੇ ਦੇ ਨਾਲ ਬਜ਼ੁਰਗਾਂ ਦਾ ਹਾਲ ਚਾਲ ਜਾਣਿਆ ਅਤੇ ਸੁਸਾਇਟੀ ਦੇ ਚੇਅਰਪਰਸਨ ਨੇ ਆਸ਼ਰਮ ਪ੍ਰਬੰਧਕ ਮੈਡਮ ਅੰਜਲੀ ਸ਼ਰਮਾ ਔਰ ਪ੍ਰਧਾਨ ਸਤਨਾਮ ਸਿੰਘ ਜੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਦੱਸਿਆ ਕਿ ਜੋ ਕੁਝ ਵੀ ਤੁਸੀਂ ਇੱਥੇ ਕਰ ਰਹੇ ਹੋ, ਦੁਨੀਆ ਦੀ ਸਭ ਤੋਂ ਉੱਤਮ ਸੇਵਾ ਹੈ। ਫਿਰ ਬਜ਼ੁਰਗ ਬਾਪੂ ਗੁਰਦਿਆਲ ਸਿੰਘ ਜੀ ਉਹਨਾਂ ਨੇ ਵੀ ਬਜ਼ੁਰਗਾਂ ਦਾ ਦੁੱਖ ਨੂੰ ਗੀਤ ਰਾਹੀਂ ਬਿਆਨ ਕੀਤਾ। ਆਈ ਹੋਈ ਸਾਰੀ ਹੀ ਟੀਮ ਬਹੁਤ ਜ਼ਿਆਦਾ ਭਾਵੁਕ ਹੋ ਗਈ ਅਤੇ ਮਾਹੌਲ ਜੋ ਹੈ ਬਹੁਤ ਇੱਕ ਸ਼ਾਂਤੀ ਭਰਿਆ ਹੋ ਗਿਆ। ਫਿਰ ਆਸ਼ਰਮ ਸੁਪਰਡੈਂਟ ਮੈਡਮ ਅੰਜਲੀ ਸ਼ਰਮਾ ਨੇ ਸਾਰੇ ਹੀ ਬਜ਼ੁਰਗਾਂ ਨੂੰ ਦੁਬਾਰਾ ਹਸਾਇਆ ਔਰ ਦੱਸਿਆ ਕਿ ਦਿਲ ਛੋਟਾ ਨਹੀਂ ਕਰਨਾ, ਇਹ ਤੁਹਾਡਾ ਆਪਣਾ ਘਰ ਹੈ, ਅਸੀਂ ਇੱਥੇ ਬਹੁਤ ਜ਼ਿਆਦਾ ਖੁਸ਼ ਹਾਂ ਔਰ ਵਧੀਆ ਜੀਵਨ ਬਤੀਤ ਕਰ ਰਹੇ ਹਾਂ। ਸੋ ਸਾਰੀ ਗੱਲਬਾਤ ਕਰਨ ਤੋਂ ਬਾਅਦ ਆਈ ਹੋਈ ਸਾਰੀ ਟੀਮ ਨੇ ਆਸ਼ਰਮ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸਤਿ ਸ਼੍ਰੀ ਅਕਾਲ ਜੀ।